ਡਾਕਟਰ ਤਾਰਨ ਸਿੰਘ ਲਿਖਦੇ ਆ ਕਿ ਗ੍ਰਹਿਸਤੀ ਤਿੰਨ ਕੁ ਗੱਲਾਂ ਚੇਤੇ ਰੱਖ ਕੇ ਤੁਰੇ। ਪਹਿਲੀ ਗੱਲ ਤੇ ਚੇਤੇ ਰੱਖ ਕੇ ਤੁਰੇ ਵੀ ਸਭ ਸੁੱਖ ਨਹੀਂ ਤੇ ਸਭ ਅੱਛਾ ਨਹੀਂ ਰਹਿਣਾ। ਸਭ ਸੁੱਖ ਨਹੀਂ ਰਹਿਣਾ ਘਰ 'ਚ ਤੇ ਸਭ ਅੱਛਾ ਨਹੀਂ ਰਹਿਣਾ। ਅਪਮਾਨ ਵੀ ਹੋ ਸਕਦਾ, ਕੋਈ ਵੀ ਘਟਨਾ 'ਚ ਵਾਪਰ ਸਕਦੀ ਹੈ, ਉਹਦੇ ਲਈ ਤਿਆਰੀ ਕਰਕੇ ਰੱਖਣ ਦੋਵੇਂ ਜੀ। ਅਗਲੀ ਗੱਲ, ਰਿਸ਼ਤਿਆਂ 'ਚ ਜਿੰਨੇ ਮਰਜ਼ੀ ਚੰਗੇ ਬਣ ਜਾਓ, ਜਿੰਨਾ ਮਰਜ਼ੀ ਤੁਸੀਂ ਭਲਾ ਕਰ ਦਿਓ, ਇਹ ਗੱਲ ਚੇਤੇ ਰੱਖਿਓ, ਇਹਨਾਂ ਨੇ ਨਹੋਰੇ ਦੇਣ ਤੋਂ ਹਟਣਾ ਕੋਈ ਨਹੀਂ ਰਿਸ਼ਤੇਦਾਰਾਂ ਨੇ। ਉਹਨਾਂ ਕਹੀ ਜਾਣਾ, ਸਾਡਾ ਕੀ ਕੀਤਾ? ਉਂਝ ਗੁਰਬਾਣੀ ਤੱਤ ਕਹਿ ਗਈ ਹੈ ਵੀ ਇਹ ਸਭ ਰਿਸ਼ਤੇ ਜਿਹੜੇ ਨੇ, ਇਹ ਪੈਸੇ ਦੇ ਨੇ, ਉਹ ਕਿਹੜਾ ਕਿਹਦਾ ਰਿਸ਼ਤਾ ਹੈ ਜੀ? ਮਾੜੇ ਬੰਦੇ ਨੂੰ ਕਿਹੜਾ ਪੁੱਛਦਾ ਹੈ? ਤੀਜੀ ਗੱਲ ਯਾਦ ਰੱਖਿਓ, ਗ੍ਰਹਿਸਤ ਵਿੱਚ ਰਹਿੰਦਿਆਂ ਕਈ ਰਿਸ਼ਤੇ ਐਸੇ ਨੇ ਜਿੱਥੇ ਰੂਹ ਨਾ ਵੀ ਮੰਨੇ ਤੇ ਫਰਜ਼ ਅਦਾ ਕਰਨੇ ਪੈਣੇ ਨੇ, ਉਹਨਾਂ ਫਰਜ਼ਾਂ ਤੋਂ ਭੱਜਣਾ ਨਹੀਂ।